ਸਾਡੇ ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਜੀ ਦੀ ਰਹਿਨੁਮਾਈ ਹੇਠ ਜਿਹੜਾ ਅ, ਇਸ ਟਾਈਮ ਡਰੱਗ ਦੇ ਉੱਪਰ ਵਰਕ ਕੀਤਾ ਜਾਂਦਾ ਹੈ ਤੇ ਡਰੱਗ ਹੈਲਪਲਾਈਨ ਜਿਹੜੀ ਸੇਫ ਪੰਜਾਬ ਹੈ, ਉਸ ਤੇ ਵੀ ਜਿਹੜੀ ਵੀ ਕੰਪਲੇਂਟ ਆਉਂਦੀ ਹੈ, ਸਾਡੀ ਅ, ਫ਼ਰੀਦਕੋਟ:ਪੁਲਿਸ ਵੱਲੋਂ ਤੁਰੰਤ ਐਕਸ਼ਨ ਲਿਆ ਜਾਂਦਾ ਹੈ। ਤੇ ਜਿਹੜਾ ਇਸ ਟਾਈਮ ਪੰਜਾਬ ਸਰਕਾਰ ਦਾ ਮੇਨ ਟੀਚਾ ਹੈ ਵੀ ਨਸ਼ਾ ਮੁਕਤ ਕਰਨਾ, ਉਸ ਦੇ ਸੰਬੰਧ ਵਿੱਚ ਜਿਹੜੀ ਹੈਲਪਲਾਈਨ ਜਾਰੀ ਕੀਤੀ ਹੋਈ ਹੈ, ਜਿਹਦੇ ਵਿੱਚ ਸਤਾਨਵੇਂ ਸੱਤ ਸਤਾਨਵੇਂ ਜ਼ੀਰੋ ਜ਼ੀਰੋ ਦੋ ਸੌ, ਅ, ਇਹ ਇੱਕ ਸਾਡਾ ਹੈਲਪਲਾਈਨ ਨੰਬਰ ਹੈ ਜਿਹੜਾ ਜਿਸ ਦੇ ਵਿੱਚ ਹਰ ਕਿਸੇ ਦਾ ਨਾਮ ਅ, ਗੁਪਤ ਰੱਖਿਆ ਜਾਂਦਾ ਹੈ। ਤੇ ਜਦੋਂ ਇਸ ਨੰਬਰ ਤੇ ਕੋਈ ਕੰਪਲੇਂਟ ਆਉਂਦੀ ਹੈ ਤੇ ਸਾਡੀ ਅ, ਸਾਡੇ ਤੱਕ ਪਹੁੰਚਦੀ ਹੈ ਤੇ ਅਸੀਂ ਉਸੇ ਤੁਰੰਤ ਐਕਸ਼ਨ 'ਚ ਸਾਡੇ ਜਿਹੜਾ ਸੰਬੰਧਿਤ ਥਾਣਾ ਜਾਂ ਸਾਡੀ ਸੰਬੰਧਿਤ ਚੌਂਕੀ ਜਿਹੜੀ ਕੰਮ ਕਰਦੀ ਹੈ, ਇਹ ਸਾਨੂੰ ਉਸ ਦੇ ਵਿੱਚ ਕਾਮਯਾਬੀ ਹਾਸਲ ਹੁੰਦੀ ਹੈ, ਕਿਉਂਕਿ ਇਸ ਤਹਿਤ ਅਸੀਂ ਇਸ ਹੈਲਪ ਤਹਿਤ ਅਸੀਂ ਕਾਫੀ ਜਿਹੜੇ ਅ, ਮੁਕੱਦਮੇ ਰਜਿਸਟਰਡ ਕੀਤੇ ਨੇ ਤੇ ਕਾਫੀ ਜਿਹੜੇ ਨਸ਼ਾ ਵੇਚਣ ਵਾਲੇ ਜਾਂ ਛੋਟੇ ਜਾਂ ਵੱਡਿਆਂ ਨੂੰ ਅਸੀਂ ਜੇਲ੍ਹ ਵਿੱਚ ਭੇਜ ਚੁੱਕੇ ਹਾਂ। ਤੇ ਇਸੇ ਹੀ ਲੜੀ ਤਹਿਤ ਜਿਹੜਾ ਫ਼ਰੀਦਕੋਟ:ਪੁਲਿਸ ਵੱਲੋਂ ਕੱਲ੍ਹ ਦੋ ਮੁਕੱਦਮੇ ਅ, ਦਰਜ ਕੀਤੇ ਗਏ ਨੇ। ਮੁਕੱਦਮਾ ਨੰਬਰ ਇੱਕ ਸੌ ਬਾਨਵੇਂ, ਉਸ ਦੇ ਵਿੱਚ ਸਤਨਾਮ ਸਿੰਘ ਜੋ ਵਾਸੀ ਇੰਡਸਟਰੀ ਏਰੀਆ ਫਿਰੋਜ਼ਪੁਰ ਅ, ਰੋਡ ਤੇ ਫ਼ਰੀਦਕੋਟ ਦਾ ਰਹਿਣ ਵਾਲੇ, ਫਿਰੋਜ਼ਪੁਰ ਰੋਡ ਦੇ ਉੱਪਰ ਅ, ਇਹਦਾ ਘਰ ਸੀ, ਇਸ ਤੋਂ ਅਸੀਂ ਅ, ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਨੇ ਤੇ ਇਸ ਤੇ ਪਹਿਲਾਂ ਵੀ ਦੋ ਮੁਕੱਦਮੇ ਅ, ਦਰਜ ਸੀ। ਤੇ ਇੱਕ ਮੁਕੱਦਮਾ ਨੰਬਰ ਸਤਾਨਵੇਂ ਜਿਹੜਾ ਸਾਡੇ ਸਦਰ ਫ਼ਰੀਦਕੋਟ ਅ, ਵੀਰ ਜਿੰਦਰ ਸਿੰਘ ਅ, ਪਿੰਡ ਟਹਿਣਾ ਦੇ ਬਰਖਲਾਫ ਅ, ਦਰਜ ਕੀਤਾ ਗਿਆ, ਇਹ ਵੀ ਨਸ਼ੇ ਦਾ ਮੁਕੱਦਮਾ ਦਰਜ ਕੀਤਾ ਗਿਆ। ਇਸ ਤੋਂ ਵੀ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਨੇ। ਤੇ ਅ, ਸਾਨੂੰ ਮੇਨ ਅਸੀਂ ਇਹ- ਇਸ ਤੇ ਇਹੀ ਦੱਸਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਜੇ ਕੋਈ ਤੁਹਾਡੇ ਏਰੀਏ ਦੇ ਵਿੱਚ ਜਾਂ ਕਿਤੇ ਵੀ ਇਲਾਕੇ ਦੇ ਵਿੱਚ ਕੋਈ ਨਸ਼ਾ ਵੇਚਦਾ ਹੈ ਤਾਂ ਇਸ ਡਰੱਗ ਹੈਲਪਲਾਈਨ ਤੇ ਦੀ ਵਰਤੋਂ ਕੀਤੀ ਜਾਏ, ਤਾਂ ਜੋ ਜਿਹੜੇ ਛੋਟੇ ਰਹਿੰਦੇ ਹੋਏ, ਜਿਹੜੇ ਹੁਣ ਤੱਕ ਜਿਹੜੇ ਵੱਡੇ ਕਾਫੀ ਪਕੜੇ ਗਏ ਨੇ, ਜਿਹੜੇ ਛੋਟੇ ਅਜੇ ਵੀ ਇਹ- ਇਸ ਚੀਜ਼ ਤੋਂ ਬਾਜ਼ ਨਹੀਂ ਆਉਂਦੇ, ਤਾਂ ਜੋ ਸਾਨੂੰ ਤੁਹਾਡੀ ਮਦਦ ਨਾਲ ਅਸੀਂ ਇਹਨਾਂ ਤੱਕ ਪਹੁੰਚ ਸਕੀਏ ਤੇ ਬਣਦੀ ਕਾਰਵਾਈ 'ਚ ਅਮਲ 'ਚ ਲਿਆ ਕੇ ਇਹਨਾਂ ਨੂੰ ਜੇਲ੍ਹਾਂ ਅੰਦਰ ਡੱਕਿਆ ਜਾਵੇ।